ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਖੇਡਾਂ ਨੂੰ ਪ੍ਰਫੁੱਲਿਤ ਕਰਨ ਲਈ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਵਾਈਆਂ ਗਈਆਂ ਨੇ, ਜਿਸ ਦੇ ਤਹਿਤ nabha ਦੇ ਸੈਨਿਕ ਸਕੂਲ ਸਟੇਡੀਅਮ ਖੇਡਾਂ ਦਾ ਆਗਾਜ਼ ਕੀਤਾ ਗਿਆ। ਇਸ ਮੌਕੇ ਉੱਤੇ nabha ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਸ਼ਿਰਕਤ ਕੀਤੀ ਗਈ। ਉਹਨਾਂ ਕਿਹਾ ਗਿਆ ਕਿ cm bhagwant mann ਵੱਲੋਂ ਤੀਜੀ ਵਾਰ ਖੇਡਾਂ ਵਤਨ ਪੰਜਾਬ ਦੀਆਂ ਕਰਵਾ ਕੇ ਨੌਜਵਾਨ ਪੀੜ੍ਹੀ ਨੂੰ ਉਤਸ਼ਾਹਿਤ ਕਰਨ ਦੇ ਲਈ ਇਹ ਉਪਰਾਲਾ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੇਲ੍ਹਾਂ ਦੇ ਵਿੱਚ ਜੋ ਬਾਡੀ ਸਕੈਨਰ ਲਗਾਉਣ ਦਾ ਉਪਰਾਲਾ ਕੀਤਾ ਗਿਆ ਹੈ, ਇਸ ਦੇ ਨਾਲ ਜੇਲ੍ਹਾਂ ਦੇ ਵਿੱਚ ਬੈਠੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਏਗੀ, ਜਿਵੇਂ ਮੋਬਾਈਲ ਰੱਖਦੇ ਜਾਂ ਹੋਰ ਕਿਸੇ ਵਾਰਦਾਤਾਂ ਨੂੰ ਉਹਨਾਂ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ। ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ। ਵਿਧਾਇਕ ਦੇਵ ਮਾਨ ਨੇ nabha ਜੇਲ੍ਹ ਬ੍ਰੇਕ ਬਾਰੇ ਵੀ ਵੱਡੀ ਗੱਲ ਕੀਤੀ ਹੈ।
ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਬਹੁਤ ਵੱਡਾ ਸੁਪਨਾ ਹੈ ਕਿ ਪੰਜਾਬ ਨੂੰ ਖੇਡਾਂ ਦੇ ਵਿੱਚ ਨੰਬਰ 1 ਲੈ ਕੇ ਆਉਣਾ ਪੂਰੇ ਦੇਸ਼ ਦੇ ਵਿੱਚ। 2.5 ਸਾਲ ਹੋ ਗਏ ਸਰਕਾਰ ਬਣਿਆ ਨੂੰ, ਤੀਜਾ ਸੈਸ਼ਨ ਜਿਹੜਾ ਜੀ ਖੇਡਾਂ ਵਤਨ ਪੰਜਾਬ ਦੀਆਂ, ਉਹਦਾ ਅੱਜ ਆਗਾਜ਼ ਕੀਤਾ ਜੀ ਸੈਨਿਕ ਸਕੂਲ nabha ਦੇ ਵਿਖੇ। ਔਰ ਇਹਦੇ ਵਿੱਚ ਬੱਚੇ ਜਿਹੜੇ ਪਾਰਟੀਸਪੇਟ ਕਰ ਰਹੇ ਆ, ਪਿੰਡਾਂ ਦੇ ਬੱਚੇ, ਸ਼ਹਿਰਾਂ ਦੇ ਬੱਚੇ, ਸਕੂਲਾਂ ਦੇ। ਅੱਜ ਵਾਲੀਬਾਲ, ਹੈਂਡਬਾਲ ਔਰ ਖੋ ਖੋ, ਕਬੱਡੀ, ਐਥਲੈਟਿਕਸ, ਫੁੱਟਬਾਲ, ਉਹ ਸਾਰੀਆਂ ਖੇਡਾਂ ਜਿਹੜੀਆਂ ਨੇ ਇਹਦੇ ਵਿੱਚ ਹੋ ਰਹੀਆਂ ਨੇ। 3 ਦਿਨ ਦਾ ਇਹ ਜਿਹੜਾ ਖੇਡ ਸਮਾਗਮ ਹੈ, ਇਹਦੇ ਵਿੱਚ ਹਰ ਕਿਸਮ ਦੇ ਜਿਹੜੇ ਉਮਰ ਦੇ ਬੱਚੇ ਜਿਹੜੇ ਆ ਉਹ ਪਾਰਟੀਸਪੇਟ ਕਰ ਰਹੇ ਆ, ਛੋਟੇ ਤੋਂ ਲੈ ਕੇ ਵੱਡੇ ਤੱਕ। ਸੋ ਇਹ ਬਹੁਤ ਵੱਡਾ ਉਪਰਾਲਾ ਹੈ ਜੀ ਪੰਜਾਬ ਸਰਕਾਰ ਦਾ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਮੁਬਾਰਕਬਾਦ ਹੈ ਇਸ ਗੱਲ ਦੀ ਕਿ ਉਹਨਾਂ ਨੇ 3 ਸਾਲਾਂ ਤੋਂ ਇਹ ਉਪਰਾਲਾ ਸ਼ੁਰੂ ਕੀਤਾ, ਅੱਜ ਤੀਸਰਾ ਸਾਲ ਹੈ। ਔਰ ਇਹਦੇ ਵਿੱਚੋਂ ਬਹੁਤ ਸਾਰੀ ਜਿਹੜੀ ਕਰੀਮ ਹੈ, ਜਿਹੜੇ ਅੱਛੇ ਖਿਡਾਰੀ ਨੇ, ਉਹ ਅੱਗੇ ਨਿਕਲਣਗੇ, ਉਹ ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਆਪਣੀ ਖੇਡ ਦਾ ਪ੍ਰਦਰਸ਼ਨ ਕਰਨਗੇ। ਸੋ ਸਭ ਲਈ ਬਹੁਤ ਵੱਡਾ ਮੌਕਾ, ਇਹਦਾ ਹਿੱਸਾ ਬਣਨਾ ਚਾਹੀਦਾ। ਤੇ ਇੱਕ ਵਾਰ ਫੇਰ ਜਿੰਨੇ ਸਾਰੇ ਬੱਚੇ ਪਾਰਟੀਸਪੇਟ ਕਰ ਰਹੇ ਆ ਅਲੱਗ-ਅਲੱਗ ਖੇਡਾਂ ਦੇ ਵਿੱਚ, ਸਾਰਿਆਂ ਨੂੰ ਗੁੱਡ ਵਿਸ਼ੇਸ ਨੇ, ਗੁੱਡ ਲੱਕ ਆ ਸਾਰਿਆਂ ਨੂੰ। ਆਪਣੀ ਆਪਣੀ ਪਰਫਾਰਮੈਂਸ ਦਿਓ ਔਰ ਆਪਣੀ ਆਪਣੀ ਖੇਡ ਦੇ ਵਿੱਚ ਨੰਬਰ 1 ਆਓ, ਆਪਣਾ ਨਾਂ ਰੌਸ਼ਨ ਕਰੋ, ਆਪਣੇ ਮਾਂ-ਬਾਪ ਦਾ ਨਾਂ ਰੌਸ਼ਨ ਕਰੋ, ਆਪਣੇ ਪਿੰਡ ਦਾ ਨਾਂ ਰੌਸ਼ਨ ਕਰੋ, ਸ਼ਹਿਰ ਦਾ ਨਾਂ ਰੌਸ਼ਨ ਕਰੋ, ਪੰਜਾਬ ਦਾ ਨਾਂ ਰੌਸ਼ਨ ਕਰੋ ਤੇ ਆਪਣੇ ਦੇਸ਼ ਦਾ ਨਾਂ ਜਿਹੜਾ ਉਹ ਰੌਸ਼ਨ ਕਰੋ।
ਜੇਲ੍ਹਾਂ ਵਿੱਚ ਜਿਹੜੇ ਪੰਜਾਬ ਸਰਕਾਰ ਬਾਡੀ ਸਕੈਨਰ ਲਗਾ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ? ਜਿਵੇਂ ਪਹਿਲਾਂ ਅੰਦਰ ਉਹ ਕਾਲਾਂ ਹੋ ਕੇ ਫਿਰੌਤੀ ਮੰਗੀ ਜਾਂਦੀ ਸੀ ਜਾਂ ਕਿਸੇ ਦਾ ਮਰਡਰ ਹੋ ਗਿਆ
ਜਾਂ ਕੋਈ ਨਸ਼ਾ ਤਸਕਰੀ ਅੰਦਰ ਹੁੰਦੀ ਸੀ।
ਜੀ, ਦੇਖੋ, nabha ਜੇਲ੍ਹ ਜਿਹੜੀ ਵੱਡੀ ਜੇਲ੍ਹ ਹੈ, ਸ਼ੁਰੂ ਤੋਂ nabha ਜੇਲ੍ਹ ਦੇ ਵਿੱਚ ਬਹੁਤ ਜਿਹੜੇ ਆ ਵੱਡੇ ਜਿਹੜੇ ਅਪਰਾਧੀ ਨੇ ਉਹ ਇੱਥੇ ਬੰਦ ਰਹੇ ਆ। ਤੇ ਜੇਲ੍ਹ ਦੇ ਅੰਦਰ ਕੁਛ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਜਿਹੜੀ ਹੁੰਦੀ ਆ, ਜਿਹੜੇ ਗਲਤ ਅਨਸਰ ਕਰਦੇ ਆ, ਚਾਹੇ ਮੋਬਾਈਲ ਰੱਖਣ ਦੀ ਗੱਲ ਆ ਜਾਂ ਨਸ਼ੇ ਦੀ ਗੱਲ ਆ, ਉਹਦੇ ਤੇ ਉੱਪਰ ਬਹੁਤ ਬਰੀਕੀ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਕਿਉਂਕਿ ਸਾਡਾ ਕਨਸੈਪਟ ਆ ਨਸ਼ਾ ਮੁਕਤ ਪੰਜਾਬ, ਉਹਦੇ ਤਹਿਤ ਬਹੁਤ ਸਖਤਾਈ ਆ। ਔਰ ਸਾਡੇ ਮੁੱਖ ਮੰਤਰੀ ਸਾਹਿਬ ਦਾ ਵੀ ਇਹ ਸੁਪਨਾ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ, ਉਹਦੇ ਤਹਿਤ ਇਹ ਸਾਰੀ ਸਖਤਾਈ ਹੋ ਰਹੀ ਹੈ ਔਰ ਪਰਮਾਤਮਾ ਕਿਰਪਾ ਕਰੇ ਕਿ ਬਹੁਤ ਅੱਛਾ ਇਹਦਾ ਰਿਜ਼ਲਟ ਆਏਗਾ।
ਜਦੋਂ ਜੇਲ੍ਹ ਬ੍ਰੇਕ ਹੋਇਆ ਤੇ ਉਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਸੀ, ਬਹੁਤ ਵੱਡਾ ਹੋਇਆ ਸੀ, ਲੱਗਦਾ ਵੀ ਪੂਰਾ ਦੇਸ਼ ਹੀ ਹਿਲਾ ਦਿੱਤਾ ਸੀ।
ਬਿਲਕੁਲ, ਇਹ 16 ਦੀ ਗੱਲ ਹੈ ਜੀ, ਮੈਨੂੰ ਪਤਾ 17 ਦੀ ਇਲੈਕਸ਼ਨ ਅਨਾਉਂਸ ਹੋ ਚੁੱਕੀ ਸੀਗੀ ਉਦੋਂ, ਜਦੋਂ ਵਿੱਕੀ ਗੌਂਡਰ ਹੋਰਾਂ ਦਾ ਤੇ ਸਾਰੀ ਟੀਮ ਜਿਹੜੀ ਇੱਥੋਂ ਨਿਕਲੇ ਸੀਗੇ ਤੇ ਉਦੋਂ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਗੇ, ਬੇਸ਼ੱਕ ਇਸ ਦੁਨੀਆ 'ਚ ਨਹੀਂ ਹੋ, ਪਰ ਉਦੋਂ ਬਹੁਤ ਵੱਡਾ ਇਸ ਤਰ੍ਹਾਂ ਇਸ ਕਿਸਮ ਦਾ ਜਿਹੜਾ nabha ਜੇਲ੍ਹ ਬ੍ਰੇਕ ਦਾ ਇਨਸੀਡੈਂਟ ਹੋਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮਤਲਬ ਨਾਕਾਮਯਾਬੀ ਸਮਝੋ ਕਿ ਐਡੇ ਸਿਸਟਮ ਦੇ ਵਿੱਚੋਂ ਨਿਕਲ ਕੇ ਜਾਣਾ ਬਹੁਤ ਵੱਡਾ ਸਵਾਲੀਆ ਨਿਸ਼ਾਨ ਪੈਦਾ ਕਰਦਾ ਸੀ। ਉਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਉਹਦਾ ਜਿਹੜਾ ਦੋਸ਼ੀ ਹੈ, ਮੁੱਖ ਦੋਸ਼ੀ, ਉਹ ਵੀ ਫੜ ਕੇ nabha ਜੇਲ੍ਹ 'ਚ ਲਿਆਂਦਾ ਗਿਆ, ਜਿਹੜਾ ਬਾਹਰ ਚਲੇ ਗਿਆ ਸੀਗਾ। ਮੈਂ ਉਮੀਦ ਕਰਦਾ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲੇਗੀ ਔਰ ਅੱਗੇ ਤੋਂ ਕੋਈ ਵੀ ਅਨਸਰ ਨੇ, ਠੀਕ ਹੈ ਗਲਤੀਆਂ ਹੋ ਜਾਂਦੀਆਂ, ਇਹਨਾਂ ਦੀ ਸਜ਼ਾ ਹੋ ਜਾਂਦੀ ਹੈ, ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਹੈ ਸਧਾਰਨ ਜ਼ਿੰਦਗੀ ਵੱਲ, ਨਾਰਮਲ ਜ਼ਿੰਦਗੀ ਵੱਲ ਤੁਹਾਨੂੰ ਪਰਤਣਾ ਚਾਹੀਦਾ। ਸਾਰਿਆਂ ਨੂੰ ਮੈਂ ਬੇਨਤੀ ਕਰਦਾ।
ਕੀ ਗੇਮ ਖੇਡਦੇ ਹੋ ਤੁਸੀਂ?
Sir volleyball.
ਕਿਸ ਤਰ੍ਹਾਂ ਦੇਖਦੇ ਹੋ ਜੋ ਉਪਰਾਲੇ ਨੂੰ ਖੇਡਾਂ ਵਤਨ ਪੰਜਾਬ ਦੇ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ?
ਸਰ ਬਹੁਤ ਵਧੀਆ ਜੀ, ਬਹੁਤ ਜ਼ਿਆਦਾ।
ਹੂੰ। ਕਿਸ ਤਰ੍ਹਾਂ ਤੁਹਾਡਾ ਬੇਸ ਬਣੇਗਾ ਇਸ ਦੀ ਗੇਮ 'ਤੇ?
ਸਰ ਹਾਂਜੀ, ਬਹੁਤ ਜ਼ਿਆਦਾ, ਮਤਲਬ ਸਾਡੇ ਟੀਚਰ ਵੀ ਬਹੁਤ ਜ਼ਿਆਦਾ, ਮਤਲਬ ਸਾਡੀ ਬਹੁਤ ਮਤਲਬ ਕਿ ਮਿਹਨਤ ਵੀ ਬਹੁਤ ਜ਼ਿਆਦਾ ਚੱਲ ਰਹੀ ਹੈ ਜੀ।
ਹੂੰ।
ਬਾਕੀ ਅਸੀਂ ਸਟੇਟ ਜਾਣਾ ਜੀ ਮੈਨੇ, ਜ਼ਿਲ੍ਹੇ 'ਚ ਵੀ ਫਸਟ ਆਈ ਸੀ, ਜ਼ੋਨ 'ਚ ਵੀ ਫਸਟ ਆਈ ਸੀ ਜੀ।
ਸੁਪਨਾ ਕੀ ਆ, ਅੱਗੇ ਕੀ ਕਰਨਾ?
ਸਰ ਮੇਰਾ ਸੁਪਨਾ ਹੈਗਾ ਵੀ ਕੋਈ ਸਰਕਾਰੀ ਜੋਬ ਕਰਾਂ, ਮਤਲਬ ਕਿ ਘਰਦਿਆਂ ਨੂੰ ਮਤਲਬ ਖੁਸ਼ ਰੱਖਾਂ। ਹਰ ਇੱਕ ਸੁਪਨਾ, ਜਿਵੇਂ ਮੇਰੇ ਘਰ ਦੇ ਦੁੱਖ ਤਕਲੀਫ ਚੱਕ ਕੇ ਮੇਰੇ ਚੱਕ ਰਹੇ ਨੇ, ਵੀ ਮਤਲਬ ਕਿ ਅੱਗੇ ਜਾ ਕੇ ਮੈਂ ਵੀ ਉਹਨਾਂ ਦੀ ਹਰ ਇੱਕ ਵਿਸ਼ ਪੂਰੀ ਕਰਾਂ, ਜਿਵੇਂ ਉਹਨਾਂ ਨੂੰ ਮੇਰੇ ਲਈ ਕੀਤੀ ਜੀ।
ਕਲਾਸ 'ਚ ਪੜ੍ਹਦੇ?
10th class 'ਚ।
ਕਿਹੜੀ ਗੇਮ ਹੈ ਇੱਥੇ?
ਵਾਲੀਬਾਲ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਜੋ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਸ਼ੁਰੂ ਕੀਤਾ ਖੇਡਾਂ ਵਤਨ?
ਬਹੁਤ ਵਧੀਆ ਉਪਰਾਲਾ ਸ਼ੁਰੂ ਹੋਇਆ ਜੀ। ਜਦ ਅਸੀਂ ਖੇਡਾਂ ਵਤਨ ਪੰਜਾਬ 'ਚ ਸਾਨੂੰ ਪਤਾ ਲੱਗਿਆ ਵੀ ਅਸੀਂ ਇੱਕ ਮੁਕਾਮ ਤੱਕ ਪਹੁੰਚ ਸਕਦੇ ਹਾਂ ਜੀ।
ਹੂੰ।
ਜਿਵੇਂ ਪਿਛਲੇ ਸਾਲ ਸਾਡੀ ਸਟੇਟ ਤੱਕ ਟੀਮ ਗਈ ਸੀ, ਸਾਨੂੰ ਬਹੁਤ ਵਧੀਆ ਲੱਗਿਆ ਸੀ, ਸਟੇਟ ਤੱਕ ਗਏ ਸੀ ਜੀ। ਇਸ ਵਾਰ ਵੀ ਹੁਣ ਅਸੀਂ ਚਾਹੁੰਦੇ ਹਾਂ ਵੀ ਸਾਡੀ ਸਟੇਟ ਲੱਗੇ ਜੀ।
ਉਮੀਦ ਹੈ ਕਿ ਹੁਣ ਵੀ ਸਟੇਟ ਲੈਵਲ ਖੇਡੋਗੇ?
ਹਾਂਜੀ ਜੀ, ਮਿਹਨਤ ਤਾਂ ਜਾਰੀ ਹੈ ਜੀ, ਬਾਕੀ ਦੇਖਾਂਗੇ ਜੀ, ਉਮੀਦ ਤਾਂ ਪੱਕੀ ਹੈ ਜੀ।
ਸਰਕਾਰ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ।
ਹਾਂਜੀ, ਬਹੁਤ ਵਧੀਆ ਉਪਰਾਲਾ ਕੀਤਾ ਗਿਆ।